ਬੋਲੇ ਸੋ ਨਿਹਾਲ।
ਇਸ ਵਕਤ ਮੱਖੂ ਪੈਟਰੋਲ ਪੰਪ ਤੇ ਖੜੇ ਹੋਏ ਆ। ਤੁਸੀਂ ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿਹੜੇ ਮੈਂਬਰ ਨੇ, ਕਿਸਾਨ ਨੇ, ਉਹ ਇੱਥੇ ਖੜੇ ਹੋਏ ਨੇ। ਪ੍ਰਧਾਨ ਪ੍ਰਗਟ ਸਿੰਘ ਜੀ ਤੇ ਹੋਰ ਵੀ ਇੱਥੇ ਜਿਹੜੇ ਇੱਕ ਜਲੰਧਰ ਜ਼ਿਲ੍ਹੇ ਤੋਂ ਸਪੈਸ਼ਲ ਟੀਮ ਜਿਹੜੀ ਆ, ਉਹ ਇੱਥੇ ਅੱਜ ਪਹੁੰਚੀ ਆ ਮੱਖੂ ਵਿਖੇ। ਕੀ ਕਾਰਨ ਆ ਸਾਰਾ, ਕਿਉਂ ਆਏ ਆ ਇੱਥੇ, ਤੇ ਆਪਾਂ ਸਾਰੀ ਜਾਣਕਾਰੀ ਜਿਹੜੀ ਆ ਉਹ ਇਹਨਾਂ ਤੋਂ ਲੈਂਦੇ ਆ। ਪ੍ਰਧਾਨ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਆ ਪਹਿਲਾਂ ਦੇਖੋ ਸਾਰੀ ਟੀਮ ਜਿਹੜੀ ਇਹਨਾਂ ਦੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਅੱਜ ਇੱਥੇ ਇਕੱਠੇ ਹੋਏ ਜੇ, ਜਲੰਧਰ ਤੋਂ ਟੀਮ ਆਈ ਆ, ਕਿਸ ਮਕਸਦ ਲਈ, ਕੀ ਕੰਮ ਸੀ?
ਮੈਂ ਪ੍ਰਗਟ ਸਿੰਘ ਤਲਵੰਡੀ, ਸੂਬਾ ਸਕੱਤਰ ਬੀਕੇਯੂ ਰਾਜੇਵਾਲ ਔਰ ਸਮੁੱਚੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਸਾਡੀ ਜ਼ਿਲ੍ਹੇ ਦੀ ਟੀਮ ਫਿਰੋਜ਼ਪੁਰ ਦੀ। ਮੈਂ ਦੱਸਣਾ ਚਾਹੁੰਦਾ ਕਿਹੜੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੇ ਹੜ੍ਹ ਆਏ ਆ ਔਰ ਸਾਡੇ ਭਾਈਚਾਰੇ, ਕਿਸਾਨ ਭਾਈਚਾਰੇ ਦਾ, ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਸਮਝਦਾ ਉਹ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਸਾਡਾ ਭਾਈਚਾਰਾ ਜਿਹੜਾ ਇੱਕ ਅਦੁੱਤੀ ਮਿਸਾਲ ਕਾਇਮ ਕੀਤੀ ਹੈ, ਜਿਹੜੀ ਫਲਸਫਾ ਬਾਬੇ ਨਾਨਕ ਨੇ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਵਾਲਾ ਜਿਹੜਾ ਫਲਸਫਾ ਸੀ, ਉਹਨੂੰ ਸਵੀਕਾਰ ਕਰਨ ਵਾਸਤੇ ਸਾਡੀ ਜਥੇਦਾਰ ਕਸ਼ਮੀਰ ਸਿੰਘ ਜੀ ਸਵਰਗਵਾਸੀ ਜਲੰਧਰ ਜ਼ਿਲ੍ਹੇ ਦੀ ਟੀਮ ਔਰ ਸਮਰਾ ਸਾਹਿਬ ਸਾਡੇ ਮੌਜੂਦਾ ਜਿਹੜੇ ਪ੍ਰਧਾਨ, ਉਹਨਾਂ ਦੀ ਜਿਹੜੀ ਆਦਮਪੁਰ ਦੀ ਬਲਾਕ ਦੀ ਟੀਮ ਕੁਝ ਦਿਨ ਪਹਿਲਾਂ ਸਾਡਾ ਏਰੀਆ ਵੇਖ ਕੇ ਗਏ ਸੀ, ਹਰੀਕੇ ਹੈੱਡ ਤੋਂ ਲੈ ਕੇ ਅਰਫੇਕਿਆਂ ਤੱਕ, ਔਰ ਉਹਨਾਂ ਨੇ ਮਹਿਸੂਸ ਕੀਤੀ ਗੱਲ ਔਰ ਉਹਨਾਂ ਨੇ ਕਿਹਾ ਸੀ ਅਸੀਂ ਆਪਦੇ ਭਾਈਚਾਰੇ ਦੀ ਬਾਂਹ ਫੜਾਂਗੇ, ਕੁਝ ਨਾ ਕੁਝ ਮਦਦ ਕਰਾਂਗੇ। ਅੱਜ ਸਮੁੱਚੀ ਟੀਮ ਜ਼ਿਲ੍ਹਾ ਜਲੰਧਰ ਆਣ ਕੇ 1 ਲੱਖ ਰੁਪਈਆ ਲੈ ਕੇ ਆਏ ਔਰ ਅਸੀਂ ਚਾਰਾਂ ਪਿੰਡਾਂ ਦੇ ਜਿਹੜੇ ਕਿਸਾਨ ਆਇਡੈਂਟੀਫਾਈ ਕੀਤੇ, ਜਿਹੜਾ ਸਾਡਾ ਭਾਈਚਾਰਾ ਬਿਲਕੁਲ ਮੱਧਮ ਵਰਗ, ਅਸੀਂ ਕੱਲ੍ਹ ਉਹਨਾਂ ਦੀਆਂ ਪਰਚੀਆਂ ਕੱਟ ਕੇ ਅੱਜ 1 ਲੱਖ ਰੁਪਈਏ ਦਾ ਯੋਗਦਾਨ ਜਿਹੜਾ ਉਹ ਲੈ ਕੇ ਆਏ ਆ। 1 ਲੱਖ ਰੁਪਈਏ ਦਾ ਤੇਲ ਅਸੀਂ ਚਾਰਾਂ ਪਿੰਡਾਂ ਦੇ ਜਿਹੜੇ ਕਿਸਾਨ ਆ, ਉਹਨਾਂ ਨੂੰ ਇਹ 1 ਲੱਖ ਰੁਪਈਏ ਦਾ ਤੇਲ ਦੇ ਕੇ ਚੱਲੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਸਮੁੱਚੀ ਜਲੰਧਰ ਤੇ ਔਰ ਫਿਰੋਜ਼ਪੁਰ ਦੀ ਟੀਮ ਹੈ ਔਰ ਮੈਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਸਾਡਾ ਦੁੱਖ ਜਿਹੜਾ ਉਹ ਆਪਦਾ ਸਮਝਿਆ ਔਰ ਸਾਡੇ ਭਾਈਚਾਰੇ ਦੀ ਪੀੜਾ ਨੂੰ ਵੇਖ ਕੇ ਇਹਨਾਂ ਨੇ ਉਪਰਾਲਾ ਕੀਤਾ ਹੈ। ਹੋਰ ਵੀ ਬਹੁਤ ਜ਼ਿਲ੍ਹੇ ਜਿਹੜੇ ਉਹ ਦੇਖ ਕੇ ਗਏ, ਲੈ ਕੇ ਆਉਣਗੇ। ਸੋ ਮੈਂ
ਇਹ ਪ੍ਰਧਾਨ ਸਾਹਿਬ, ਇਹ ਜਿਹੜੀ ਅੱਜ ਤੁਸੀਂ ਕਰ ਰਹੇ ਹੋ, ਇਹ ਇਕੱਲੇ ਤੁਹਾਡੇ ਰਾਜੇਵਾਲ ਯੂਨੀਅਨ ਜਾਂ ਇਹਦੇ ਵਿੱਚ ਹੋਰ ਕਿਸੇ ਦਾ ਵੀ ਕੋਈ?
ਨਹੀਂ, ਬਿਲਕੁਲ ਜੀ, ਇਹ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਇਕੱਲੇ ਜਿਹੜੀ ਜਥੇਬੰਦੀ ਆ, ਉਹਨਾਂ ਦੀ ਇਕੱਲੇ ਜ਼ਿਲ੍ਹਾ ਜਲੰਧਰ ਦੀ ਟੀਮ ਸਾਡੀ ਆਈ ਆ। ਹੋਰ ਵੀ ਜ਼ਿਲ੍ਹਿਆਂ ਤੋਂ ਸਾਡੇ।
ਤੇ ਜਿਹੜਾ ਮਾਪਦੰਡ ਕਿਵੇਂ ਰੱਖਿਆ ਤੁਸੀਂ, ਜਿਹੜਾ ਅਗਾਂਹ ਕਿਸੇ ਨੂੰ ਦੇਣਾ ਵਾ, ਵੀ ਜਦੋਂ ਕਿਸੇ, ਇਹ ਇੱਕ ਨਾ ਬਹੁਤ ਪ੍ਰਧਾਨ ਸਾਹਿਬ ਵੱਡੇ ਪੱਧਰ ਦੇ ਉੱਤੇ ਰੌਲਾ ਪਿਆ ਹੋਇਆ ਕਿ ਜਿਹੜੇ ਪੀੜਤ ਆ ਉਹਨਾਂ ਨੂੰ ਜਿਹੜਾ ਉਹ ਮਦਦ ਨਹੀਂ ਪਹੁੰਚਦੀ ਤੇ ਜਿਹੜੇ ਪੀੜਤ ਨਹੀਂ ਆ ਉਹ ਚਲਾਕੀ ਦੇ ਨਾਲ ਜਿਹੜੀ ਮਦਦ ਲੈ ਜਾਂਦੇ ਆ। ਇਹਦੇ ਲਈ ਤੁਸੀਂ ਮਾਪਦੰਡ ਕੀ ਰੱਖਿਆ?
ਬਿਲਕੁਲ ਜੀ ਮਰਾਣਾ ਸਾਹਿਬ, ਬੜਾ ਵਾਜਬ ਸਵਾਲ ਹੈ ਔਰ ਮੌਕੇ ਤੇ ਢੁਕਦਾ ਹੈ। ਅਸੀਂ ਸਭ ਤੋਂ ਪਹਿਲਾਂ ਲੋਕਲ ਇੱਥੇ ਰਹਿੰਦੇ ਹਾਂ, ਅਸੀਂ ਇੱਕ ਇੱਕ ਬੰਦੇ ਦੀ ਰਮਜ਼ ਪਛਾਣਦੇ ਹਾਂ, ਅਸੀਂ ਲੋਕਾਂ ਨੂੰ ਬਾਈ ਫੇਸ ਜਾਣਦੇ ਹਾਂ। ਅਸੀਂ ਕੱਲ੍ਹ ਆਪਦੀ ਗੱਡੀ ਲੈ ਕੇ ਔਰ ਸਾਰੇ ਇਲਾਕੇ ਦੇ ਵਿੱਚ ਜਾ ਕੇ ਹਰ ਇੱਕ ਇੱਕ ਬੰਦੇ ਨੂੰ ਮਿਲਿਆ, ਉਹਨਾਂ ਦੇ ਘਰ ਦੇਖ ਕੇ, ਉਹਨਾਂ ਦੀਆਂ ਜ਼ਮੀਨਾਂ ਦੇਖੀਆਂ, ਫਿਰ ਉਹਨਾਂ ਨੂੰ ਇੱਕ ਪਰਚੀ ਕੱਟ ਕੇ ਦਿੱਤੀ। ਐ ਨਹੀਂ ਹੈਗਾ ਵੀ ਅਸੀਂ ਖੁੱਲ੍ਹਾ ਆਣ ਕੇ ਦੇ ਰਹੇ ਹਾਂ। ਪਹਿਲਾਂ ਦੇਖ ਸਕਦੇ ਲਿਸਟ, ਮੈਂ ਕਹਿੰਦਾ ਲਿਸਟ ਦਿਖਾਓ ਤੁਸੀਂ, ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੇਵਾਂਗੇ। ਔਰ ਇਹਨੇ ਬਕਾਇਦਾ ਬੰਦੇ ਦਾ ਨਾਂ ਹੋਵੇਗਾ, ਉਹਦੇ ਪਿਓ ਦਾ ਨਾਂ ਹੋਵੇਗਾ, ਉਹਦਾ ਪਿੰਡ ਹੋਵੇਗਾ ਔਰ ਉਹਨੂੰ ਪਰਚੀ ਕੱਟ ਕੇ ਪਹਿਲਾਂ ਦਿੱਤੀ ਔਰ ਲੱਖ ਰੁਪਏ ਦਾ ਜਿਹੜਾ ਅਸੀਂ ਪੂਰੀਆਂ ਪਰਚੀਆਂ ਕੱਟ ਕੇ ਆਏ ਔਰ 1 ਲੱਖ ਰੁਪਏ ਦਾ ਜਿਹੜਾ ਤੇਲ ਆ ਉਹ ਅਸੀਂ ਇਹਨਾਂ ਨੂੰ ਪਾ ਕੇ, ਔਰ ਇਸ ਟੀਮ ਦਾ ਅਸੀਂ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਭਾਈਚਾਰੇ ਦੀ ਜਿਹੜੀ ਮਿਸਾਲ ਕਾਇਮ ਕੀਤੀ। ਦਿਲ ਦੀਆਂ ਗਹਿਰਾਈਆਂ ਤੋਂ ਇਸ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਦੁੱਖ ਵੇਖ ਕੇ ਗਏ ਸੀ, ਅੱਜ ਸਾਡੇ ਦੁੱਖ ਦੇ ਵਿੱਚ ਤੁਸੀਂ ਅੱਜ ਜਿਹੜੇ ਸ਼ਾਮਲ ਹੋਏ ਹੋ।
ਇੱਕ ਪ੍ਰਧਾਨ ਸਾਹਿਬ, ਚਲੋ ਮੌਕਾ ਤੇ ਉਹੋ ਜਿਹਾ ਵਾ, ਪਰ ਸਵਾਲ ਬਣਦਾ ਵਾ, ਕਿਉਂਕਿ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਆ ਜਾਂ ਲੋਕਾਂ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਇਹ ਹੜ੍ਹ ਆ, ਇਹਦੇ ਵਿੱਚ 50% ਤੋਂ ਜ਼ਿਆਦਾ ਜਿਹੜਾ ਉਹ ਮੈਨ ਮੇਡ ਆ, ਮਤਲਬ ਕਿ ਬੰਦਿਆਂ ਵੱਲੋਂ ਲਿਆਂਦਾ ਗਿਆ। ਤੁਸੀਂ ਕਿੰਨਾ ਕੁ ਸਹਿਮਤ ਹੋ ਇਸ ਚੀਜ਼ ਨਾਲ?
ਸਹਿਮਤ ਨਹੀਂ, 100% ਸਹਿਮਤ ਹਾਂ। ਔਰ ਗੱਲਾਂ ਬਹੁਤ ਸਾਰੇ ਦੁਨੀਆ ਕਰ ਰਹੇ ਵੀ ਇਹ ਮੇਡ, ਇਹ ਇਰਾਦੇ ਦੇ ਨਾਲ ਬਣਾ ਕੇ, ਉਹ ਅਸੀਂ ਸਾਬਤ ਕਰੇਗਾ ਐਸਕੇਐਮ ਜਿਹੜਾ ਸਾਬਤ ਕਰਾਂਗੇ।
ਬੰਦਿਆਂ ਨੇ ਬਣਾਇਆ। ਕਿਵੇਂ ਸਾਬਤ ਕਰੋਗੇ?
ਤੱਥਾਂ ਦੇ ਆਧਾਰ ਤੇ ਸਾਬਤ ਕਰਾਂਗੇ। ਅਸੀਂ ਦੁਨੀਆ ਦੇ ਸਾਹਮਣੇ ਗੱਲ ਰੱਖਾਂਗੇ। ਜੇ ਲੈਂਡ ਪੂਲਿੰਗ ਦੀ ਨੀਤੀ ਗੋਡਿਆਂ ਪਰ ਨੇ ਸਰਕਾਰ ਕੀਤੀ, ਭਾਈਚਾਰੇ ਨੂੰ ਸਮਝਾਇਆ, ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ, ਬਾਅਦ ਦਲੀਲ ਜਿੱਤੇ ਆ, ਟੇਬਲ ਟਾਕ ਦੇ ਜਿੱਤੇ ਆ। ਔਰ ਇਹ ਵੀ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਦੁਨੀਆ ਦੇ ਸਾਹਮਣੇ ਇਹ ਗੱਲ ਰੱਖਾਂਗੇ ਵੀ ਇਹ ਸਾਡੇ ਨਾਲ ਧੱਕਾ ਕੀਤਾ ਗਿਆ, ਇੱਕ ਤੋਪ ਵਰਤੀ ਗਈ ਹੈ, ਪਾਣੀ ਦੀਆਂ ਜਲ ਤੋਪਾਂ ਵਰਤੀਆਂ ਗਈਆਂ, ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਬਰਬਾਦ।
ਤੁਹਾਡੇ ਕੋਲੇ ਇਹਦਾ ਮਤਲਬ ਕਿ ਕੋਈ ਸਬੂਤ ਹੈ ਇਸ ਚੀਜ਼ ਦੇ ਵੀ ਜਿਹੜਾ ਤੁਸੀਂ?
ਅਸੀਂ ਅੰਕੜਿਆਂ ਤੇ ਗੱਲ ਕਰਾਂਗੇ ਜੀ, ਸਬੂਤ ਦਾ ਨਾਂ ਤਾਂ ਰਹਿ ਹੀ ਨਹੀਂ ਜਾਣਾ। ਜਦੋਂ ਅੰਕੜੇ ਦੁਨੀਆ ਨੂੰ ਦਿਖਾਵਾਂਗੇ, ਫਿਰ ਸਬੂਤ ਪਿੱਛੇ ਰਹਿ ਜਾਊਗਾ ਜੀ।
ਤੇ ਫਿਰ ਇਹ ਕਿਉਂ ਕੀਤਾ ਜਾ ਰਿਹਾ ਪੰਜਾਬ ਨਾਲ ਇਹਦੇ ਲਈ?
ਬਿਲਕੁਲ ਜੀ, ਧੱਕਾ ਕਰ ਰਹੇ ਹੋ। ਜ਼ਖਮੀ ਸੱਪ ਜਿਹੜਾ ਮੋਦੀ ਦੀ ਕੰਡ ਲਾ ਕੇ ਆਏ ਆ, ਦੋਵੇਂ ਸਰਕਾਰਾਂ ਰਲ ਗਈਆਂ, ਰਲ ਕੇ ਇਹਨਾਂ ਨੇ ਸਾਡਾ ਪੰਜਾਬ ਤਬਾਹ ਕਰਨ ਤੇ ਤੁਲੇ ਹੋਏ।
ਪੰਜਾਬੀਆਂ ਨੂੰ ਕੀ ਬੇਨਤੀ ਕਰੋਗੇ, ਕਿਉਂਕਿ ਇਹ ਤੁਹਾਡੀ ਦੇਸ਼ਾਂ ਵਿਦੇਸ਼ਾਂ ਤੱਕ ਤੁਹਾਡੀ ਆਵਾਜ਼ ਜਿਹੜੀ ਹੈ ਜਾਣੀ ਆ, ਐਨਆਰਆਈ ਭਰਾ ਜਿਹੜੇ ਬਾਹਰ ਪੰਜਾਬ ਦਾ ਬਹੁਤ ਦਰਦ ਰੱਖਦੇ ਆ ਜਾਂ ਇੱਥੇ ਜਿਹੜੇ ਦਰਦ ਰੱਖਦੇ, ਉਹਨਾਂ ਸਾਰਿਆਂ ਨੇ ਤੁਹਾਡੀ ਆਵਾਜ਼ ਜਿਨ੍ਹਾਂ ਨੇ ਸੁਣਨੀ, ਉਹਨਾਂ ਨੂੰ ਕੀ ਬੇਨਤੀ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਸਲੂਟ ਆ ਜੀ, ਜਿਹੜਾ ਆਪਦੇ ਭਾਈਚਾਰੇ ਨੇ ਕਮਾਲ ਕਰਕੇ ਰੱਖਤੀ, ਦੁਨੀਆ ਦੇ ਸਾਹਮਣੇ ਪਹਿਲੀ ਵਾਰੀ ਹੋਇਆ। ਔਰ ਜਿਹੜੀ ਕਿਸਾਨੀ ਅੰਦੋਲਨ ਦੀ ਜਿਹੜੀ ਗੱਲ ਚੱਲੀ ਸੀ, ਉਹ ਸਾਬਤ ਕਰ ਦਿੱਤੀ। ਭਾਈਚਾਰਾ ਪਹਿਲੀ ਵਾਰ ਮੁਸਲਮਾਨ ਜਿਹੜੇ ਡਟ ਕੇ ਖੜ ਗਏ ਸਾਡੇ ਨਾਲ, ਰਾਜਸਥਾਨ ਤੋਂ ਆ ਗਏ, ਹਰਿਆਣੇ ਤੋਂ ਆ ਗਏ। ਵੱਡੀ ਪੱਧਰ ਤੇ ਜਿਹੜਾ ਭਾਈਚਾਰਾ ਸਾਡਾ ਕਾਇਮ ਹੈ, ਐਨਆਰਆਈਆਂ ਨੂੰ ਬੇਨਤੀ ਹੈ ਵੀ ਤੁਸੀਂ ਆਣ ਕੇ ਵੇਖ ਕੇ ਮੌਕੇ ਤੇ ਟੀਮਾਂ ਬਣਾ ਕੇ ਆਪਦਾ ਭਾਈਚਾਰਾ, 6 ਮਹੀਨੇ ਦੀ ਗੱਲ, ਆਪਾਂ ਫੇਰ ਬਾਂਹ ਫੜ ਕੇ ਉੱਤੇ ਖੜਾ ਕਰ ਦਿਆਂਗੇ।
ਤੇ ਸਰਕਾਰ ਵੱਲੋਂ ਕੋਈ ਮਦਦ ਮਿਲੀ ਤੁਹਾਨੂੰ?
ਬਿਲਕੁਲ ਨਹੀਂ, ਅਜੇ ਤੱਕ ਸਾਨੂੰ ਕੋਈ ਦਿਸ ਨਹੀਂ ਰਹੀ। ਤੁਸੀਂ ਪ੍ਰੈਸ ਵਾਲੇ, ਤੁਹਾਨੂੰ ਵੀ ਪਤਾ।
ਨਹੀਂ, ਮਤਲਬ ਕਿ ਜਥੇਬੰਦੀਆਂ ਦੀ ਮੈਂ ਗੱਲ ਕਰ ਰਿਹਾ ਵੀ ਸਰਕਾਰ ਨੇ ਤੁਹਾਨੂੰ ਕੋਈ, ਜਿਵੇਂ ਤੁਸੀਂ ਇੱਕ ਐਨਜੀਓ ਤੌਰ ਤੇ, ਵਲੰਟੀਅਰ ਤੌਰ ਤੇ ਕੰਮ ਕਰ ਰਹੇ ਹੋ, ਸਰਕਾਰ ਨੇ ਕੋਈ ਹੈਲਪ ਕੀਤੀ ਤੁਹਾਡੀ ਇਹਦੇ ਵਿੱਚ?
ਸਰਕਾਰ ਤਾਂ ਸਾਡੇ ਨਾਲ ਸੌਂਕਣਾ ਵਾਲਾ, ਉਹ ਕਹਿੰਦੇ ਜੀ ਇਹ ਕਿਸਾਨ ਜਥੇਬੰਦੀਆਂ ਮਤਲਬ ਪੈਰਲਲ ਸਰਕਾਰ ਚਲਾਉਂਦੇ ਆ, ਅਮਨ ਰੋੜੇ ਵਰਗੇ ਕਹਿੰਦੇ, ਉਹ ਤਾਂ ਸਾਨੂੰ ਜਾਇਰਦੇ ਨਹੀਂ, ਪਰ ਸਲੂਟ ਸਾਡੇ ਭਾਈਚਾਰੇ ਨੂੰ ਜਿਨ੍ਹਾਂ ਨੇ ਆਣ ਕੇ ਸਾਡੇ ਬਾਂਹ ਨਾਲ ਬਾਂਹ ਮਿਲਾ ਕੇ, ਹੱਥ ਹੱਥ ਨਾਲ ਮਿਲਾ ਕੇ ਖੜ ਗਏ ਔਰ ਦੁਨੀਆ ਦੇ ਸਾਹਮਣੇ ਇੱਕ ਮਿਸਾਲ, ਇੱਕ ਇਤਿਹਾਸ ਰਚਿਆ ਗਿਆ ਵੀ ਪਾਣੀ ਪੰਜਾਬ ਚ ਆਇਆ ਸੀ ਤੇ ਦੁਨੀਆ ਖੜੀ।
ਇਹ ਯਾਦ ਰੱਖਿਆ ਜਾਊਗਾ 2025 ਜਿੱਦਾਂ ਹੈ। ਹਾਂਜੀ, ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਸਥਿਤੀ ਹੋਈ ਹੈ ਸਾਰੀ ਚੀਜ਼ ਨੂੰ ਲੈ ਕੇ?
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਜੋ ਕਿ ਅਸੀਂ ਆਦਮਪੁਰ ਦੁਆਬਾ ਬਲਾਕ ਤੋਂ, ਡਿਸਟ੍ਰਿਕਟ ਜਲੰਧਰ ਤੋਂ ਅਸੀਂ ਇੱਥੇ ਪੂਰੀ ਸਾਰੀ ਟੀਮ ਆਏ ਹਾਂ, ਕਿਉਂਕਿ ਸਾਨੂੰ ਜੋ ਇੱਥੇ ਜ਼ਿਲ੍ਹੇ ਦਾ ਜੋ ਇਹਨਾਂ ਨੂੰ ਪੰਜਾਂ ਜ਼ਿਲ੍ਹਿਆਂ ਦੀ ਜੋ ਪ੍ਰਧਾਨਗੀ ਸੌਂਪੀ ਹੈ ਸਰਦਾਰ ਪ੍ਰਗਟ ਸਿੰਘ ਜੀ ਨੂੰ, ਅਸੀਂ ਕੁਝ ਪਹਿਲੇ ਦਿਨ ਇਹਨਾਂ ਨੂੰ ਮਿਲ ਕੇ ਗਏ ਸੀ। ਇਸ ਜਗ੍ਹਾ ਦਾ ਅਸੀਂ ਜਾਇਜ਼ਾ ਲੈ ਕੇ ਗਏ ਸੀ ਕਿ ਕਿੰਨਾ ਕੁ ਨੁਕਸਾਨ ਹੋਇਆ, ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸਾਰੀ ਜਥੇਬੰਦੀ ਨੇ ਕਿ ਅਸੀਂ ਜਿੰਨਾ ਵੀ ਤਿਲ ਫੁੱਲ ਇਹਨਾਂ ਨੂੰ ਜ਼ਰੂਰ ਕੁਛ ਨਾ ਕੁਛ, ਅੱਜ ਜੋ 1 ਲੱਖ ਰੁਪਈਏ ਦਾ ਅਸੀਂ ਡੀਜ਼ਲ ਇਹਨਾਂ ਨੂੰ ਦੇਣਾ ਹੈਗਾ ਆ, ਕਿਉਂਕਿ ਅੱਗੇ ਵੀ ਸਾਡੀ ਕੋਸ਼ਿਸ਼ ਆ, ਅੱਜ ਜੇ ਲੱਖ ਰੁਪਏ ਦਾ ਅਸੀਂ ਡੀਜ਼ਲ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਜੇ ਫਿਰ ਲੋੜ ਪਈ, ਅਸੀਂ ਫਿਰ ਆਪਣੇ ਵੱਲੋਂ ਮਦਦ ਹੋਰ ਕਰਾਂਗੇ। ਸਾਨੂੰ ਵਿਸ਼ਵਾਸ ਹੈ, ਕਈ ਲੋਕ ਸਾਨੂੰ ਕਹਿੰਦੇ ਸੀ ਜਦੋਂ ਅਸੀਂ ਜਥੇਬੰਦੀ ਨੇ ਪੈਸੇ ਇਕੱਠੇ ਕੀਤੇ ਕਿ ਲਓ ਜੀ, ਉੱਥੇ ਤਾਂ ਜਿਹੜੇ ਬੰਦਿਆਂ ਨੂੰ ਇਹ ਚਾਹੀਦੀ ਹੈਗੀ ਆ, ਪੈਸੇ ਚਾਹੀਦੇ ਆ, ਜਾਂ ਜਿਨ੍ਹਾਂ ਨੇ ਆਪਣੇ ਖੇਤਾਂ ਵਿੱਚੋਂ ਟਰੈਕਟਰ ਦੇ ਨਾਲ, ਕਰਾਵਾਂ ਦੇ ਨਾਲ ਮਿੱਟੀ ਉੱਥੋਂ ਕੱਢਣੀ ਹੈਗੀ ਆ, ਰੇਤਾ ਕੱਢਣਾ ਹੈਗਾ, ਉਹਨਾਂ ਤੱਕ ਤਾਂ ਪੈਸੇ ਪਹੁੰਚਦੇ ਨਹੀਂ। ਪਰ ਸਾਨੂੰ 100% ਸਰਦਾਰ ਪ੍ਰਗਟ ਸਿੰਘ ਜੋ ਜਥੇਦਾਰ ਨੇ ਸਾਡੇ ਰਾਜੇਵਾਲ ਬਲਵੀਰ ਸਿੰਘ ਜੀ ਦੇ, ਉਹਨਾਂ ਤੇ ਸਾਨੂੰ ਮਾਣ ਆ।
ਇਹ ਵਿਚਰਦੇ ਆ ਵਿੱਚ ਖੁਦ।
ਪੈਸਾ ਅਸੀਂ ਦੇਵਾਂਗੇ ਡੀਜ਼ਲ ਵਾਸਤੇ, ਇਹ ਪ੍ਰੋਪਰ ਉੱਥੇ ਸਹੀ ਜਗ੍ਹਾ ਤੇ ਵਰਤਣਗੇ। ਸਾਨੂੰ ਇਹਨਾਂ ਤੇ ਮਾਣ ਆ। ਸਾਰੇ ਇਹਨਾਂ ਦੇ ਭਰਾ ਜਥੇਬੰਦੀ ਦੇ ਰਾਜੇਵਾਲ ਦੀ ਖੜ੍ਹੇ ਆ, ਸਾਨੂੰ ਬਹੁਤ ਮਾਣ ਆ। ਪਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ। ਜੇ ਅੱਜ ਅਸੀਂ ਲੱਖ ਰੁਪਈਆ ਇਹਨਾਂ ਨੂੰ ਭੇਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਵੱਧ ਤੋਂ ਵੱਧ ਹੋਰ ਵੀ ਕੋਸ਼ਿਸ਼ ਕਰਾਂਗੇ। ਸਾਡੀ ਜਥੇਬੰਦੀ ਜੇ ਇਹਨਾਂ ਨੂੰ ਜਿਸ ਚੀਜ਼ ਦੀ ਲੋੜ ਹੋਈ, ਅਸੀਂ ਉਹ ਚੀਜ਼ ਲੈ ਕੇ ਵੀ ਆਵਾਂਗੇ। ਜੇ ਡੀਜ਼ਲ ਦੀ ਹੋਰ ਲੋੜ ਪਈ ਤਾਂ ਅਸੀਂ ਹੋਰ ਵੀ ਡੀਜ਼ਲ ਦੇ ਪੈਸੇ ਇਕੱਠੇ ਕਰਾਂਗੇ। ਸਾਨੂੰ ਬਾਹਰੋਂ ਵੀ NRI ਸਾਡੇ ਭਰਾ ਆ, ਉਹ ਵੀ ਸਾਨੂੰ ਸਹਿਯੋਗ ਦਿੰਦੇ ਆ। ਸਾਡੀ ਜਥੇਬੰਦੀ ਦਾ ਇੱਕ ਬੜਾ ਆਪਸ ਵਿੱਚ ਹੀ ਸਲੂਕ ਆ, ਜੋ ਅਸੀਂ ਇੱਕ ਜਥੇਬੰਦੀ ਦੇ ਪ੍ਰਧਾਨ ਨੂੰ ਜਾਂ ਸਕੱਤਰ ਨੂੰ ਜਾਂ ਕਿਸੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਾਡਾ ਕਹਿਣਾ ਨਹੀਂ ਮੋੜਦਾ। ਇਸੇ ਤਰ੍ਹਾਂ ਸਾਡੇ ਵਿੱਚ ਅਸੀਂ ਅਕਾਲ ਪੁਰਖ ਅੱਗੇ, ਉਹਨਾਂ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋਦੜੀ ਕਰਦੇ ਹਾਂ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਸੱਚੇ ਪਾਤਸ਼ਾਹ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਜੋ ਸਾਡੇ ਪੰਜਾਬੀ ਆ, ਵੱਧ ਚੜ੍ਹ ਕੇ ਮਦਦ ਕਰਨ, ਕਿਉਂਕਿ ਸਾਡੇ ਜੋ ਐਕਟਰ ਹੈਗੇ ਆ, ਹੀਰੋਇਨ ਹੈਗੇ ਆ, ਉਹ ਵੀ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ। ਹੋਰ ਵੀ ਸਾਡੀਆਂ ਜਿੰਨੀਆਂ ਜਥੇਬੰਦੀਆਂ ਹੈਗੀਆਂ, ਵੱਧ ਚੜ੍ਹ ਕੇ ਹਿੱਸਾ ਪਾਉਣਗੀਆਂ। ਸੋ ਇੰਨਾ ਕਹਿੰਦਾ ਹੋਇਆ, ਅਸੀਂ ਵੱਧ ਤੋਂ ਵੱਧ ਹੋਰ ਵੀ ਕੋਸ਼ਿਸ਼ ਕਰਾਂਗੇ, ਜੋ ਸਾਡੇ ਕੋਲੋਂ ਸਰਿਆ ਅਸੀਂ ਦੇਵਾਂਗੇ। ਪਰ ਸਾਨੂੰ ਮਾਣ ਹੈ ਕਿ ਜਿਹੜਾ ਪੈਸਾ ਸਿਰਫ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਤੇ ਉਹਨਾਂ ਨੂੰ ਪੈਸਾ ਸਹੀ ਢੰਗ ਨਾਲ ਪੁੱਜੇ, ਸਾਨੂੰ ਇਹਨਾਂ ਤੇ ਮਾਣ ਹੈ, ਕਿਉਂਕਿ ਅੱਗੇ ਵੀ ਅਸੀਂ ਆਉਂਦੇ ਰਹਿੰਦੇ ਹਾਂ। ਸਾਡੀ ਹੋਰ ਵੀ ਜਥੇਬੰਦੀ ਅੱਗੇ ਤੂੜੀ ਲੈ ਕੇ ਆਈ ਆ ਜਾਂ ਉਹ ਚਾਰਾ ਲੈ ਕੇ ਆਈ ਆ, ਇਹਨਾਂ ਨੇ ਸਹੀ ਢੰਗ ਤੇ ਉੱਥੇ ਉਹਨਾਂ ਨੂੰ ਪ੍ਰਦਾਨ ਕੀਤਾ ਹੈ। ਇੰਨਾ ਹੀ ਬੋਲਦਾ।
ਪ੍ਰਧਾਨ ਸਾਹਿਬ, ਜਿਵੇਂ ਪ੍ਰਧਾਨ ਸਾਹਿਬ ਜੀ ਨੇ ਤੁਹਾਡੇ ਉੱਤੇ ਮਾਣ ਜਤਾਇਆ, ਅਸੀਂ ਆਸ ਕਰੀਏ ਕਿ ਉਹ ਮਾਣ ਬਰਕਰਾਰ ਰਹੇਗਾ?
ਬਿਲਕੁਲ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਔਰ ਸਾਰੀ ਸੰਗਤ ਦੇ ਵਿੱਚ ਇੱਕ ਪੰਜੀ ਪੰਜੀ ਜਿਹੜੀ ਆ ਉੱਥੇ ਜਾਵੇਗੀ ਜਿੱਥੇ ਔਰ ਤੁਸੀਂ ਸਕੈਨਰ ਜੇ ਮੀਡੀਆ ਸਕੈਨਰ ਹੁੰਦਾ, ਹਰ ਬੰਦੇ ਦੀ ਸਕੈਨ ਕਰਦੇ, ਤੁਹਾਨੂੰ ਅੱਗੇ ਵੀ ਪਤਾ ਆਪਾਂ ਕੰਮ ਕਰਦੇ ਆ।
ਪਾਰਦਰਸ਼ਤਾ ਦੇ ਨਾਲ ਹੋਊਗਾ।
ਅੱਜ ਤੀਕਰ ਜਿਹੜਾ ਦਾਮਨ ਸਾਫ਼।
ਬਿਲਕੁਲ।
ਹਾਂਜੀ, ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।